ਗੱਲ ਕੁਛ ਨਹੀਂ ਜੀ, ਆ ਤੂੰ ਘਰੇ ਸੀਗੇ ਤੇ ਉਹ ਦਾਰੂ ਪੀਤੀ ਸੀ ਤੇ ਬਾਹਰੋਂ ਆ ਕੇ ਗਾਲਾਂ ਕੱਢਣ ਲੱਗਿਆ।
ਹੂੰ। ਅੱਛਾ।
ਗਾਲਾਂ ਕੱਢਦਾ ਕੱਢਦਾ ਤੇ ਇਹ ਬਾਹਰ ਆਏ, ਬਾਹਰੋਂ ਗੇਟ ਚੋਂ ਫੜ ਲਿਆ ਨੇ ਸਾਰਿਆਂ ਨੂੰ ਤੇ ਉਹਨਾਂ ਦੇ ਹਥਿਆਰ ਸੀਗੇ, ਟੋਕੀਆਂ ਸੀਗੀਆਂ, ਡਾਂਗਾਂ ਸੀਗੀਆਂ ਤੇ ਸਾਰੇ ਬੁੜੀਆਂ ਤੇ ਬੰਦੇ ਪੈ ਗਏ। ਬਾਹਰੋਂ ਰਿਸ਼ਤੇਦਾਰ ਵੀ ਸੱਦੇ ਸੀ ਉਹਨਾਂ ਨੇ।
ਅੱਛਾ, ਕੀ ਕਰ ਹਾਂ, ਮਤਲਬ ਪਲੈਨਿੰਗ ਨਾਲ?
ਪਲਾਨ ਪੂਰਾ ਬਣਾਇਆ ਸੀ ਇਹਨਾਂ ਨੇ ਜੀ। ਹਾਂਜੀ, ਪਲੈਨਿੰਗ ਪੂਰੀ ਸੀ, ਸਾਨੂੰ ਕੋਈ ਗੱਲ ਦਾ ਪਤਾ ਹੀ ਨਹੀਂ ਸੀ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਨਸਾਫ ਚਾਹੀਦਾ ਜੀ ਸਾਨੂੰ ਵੀ। ਅੱਗੇ ਵੀ ਕਈ ਵਾਰੀ ਬਹੁਤ ਲੜਾਈਆਂ ਚੱਲ ਰਹੀਆਂ ਕਰੀਆਂ ਜੀ ਮੁੰਡੇ ਨਾਲ, ਕਹਿੰਦੇ ਤੁਹਾਨੂੰ ਵੱਢ ਦਿਆਂਗੇ, ਮਾਰ ਦਿਆਂਗੇ।
ਅੱਛਾ, ਠੀਕ ਹੈ।
ਹੂੰ।
ਨਾਮ ਸਰ ਰਵੀ ਕੁਮਾਰ ਹੈ ਜੀ।
ਕਿੱਥੇ ਰਹਿੰਦੇ ਤੁਸੀਂ?
ਅਸੀਂ ਕੇਰਾ ਖੇੜਾ ਜੀ।
ਪਿਤਾ ਦਾ ਕੀ ਨਾਂ ਹੈ?
ਪ੍ਰਿਥੀ ਰਾਮ ਜੀ।
ਕੀ ਗੱਲ ਕੀ ਹੋਈ ਹੈ ਜੀ?
ਗੱਲ ਕੁਛ ਨਹੀਂ ਜੀ, ਅਸੀਂ ਤੂੜੀ ਲੈ ਕੇ ਘਰੇ ਆਏ ਸੀਗੇ।
ਹੂੰ।
ਘਰੇ ਆਉਂਦੇ ਨਾਲ ਅਸੀਂ ਪੰਡਾਂ ਲਾ ਲਈਆਂ। ਬਾਹਰ ਚਾਚੇ ਦਾ ਮੁੰਡਾ ਖੜ੍ਹਾ ਸੀ, ਉਹਨੇ ਮੇਰੇ ਪੰਡਾਂ ਚਕਾਤੀਆਂ। ਉਹਦਾ ਡੈਡੀ ਆਇਆ, ਉਹ ਦਾਰੂ ਪੀਤੀ ਫੁੱਲ। ਉਹ ਪਹਿਲਾਂ ਅੱਖਾਂ ਕੱਢਣ ਲੱਗ ਗਿਆ, ਫਿਰ ਮੈਂ ਬੱਠਲ ਲੈਣ ਗਿਆ ਅੰਦਰੋਂ, ਫਿਰ ਮੈਂ ਤੂੜੀ ਪਾ ਕੇ ਮੰਮੀ ਨੂੰ ਦਿੱਤੀ। ਮੈਂ ਗੱਡਾ ਆਪਣੇ ਠੱਲਣ ਗਿਆ ਤੇ ਫਿਰ ਮੰਮੀ ਨੂੰ ਬੱਠਲ ਦਿੱਤਾ। ਉਹ ਕਹਿੰਦਾ ਮੰਮੀ ਵਾਸਤੇ, ਕਹਿੰਦਾ ਗਲਤ ਬੋਲਿਆ, ਕਹਿੰਦਾ ਇਹਨੂੰ ਬਾਹਰ ਕੱਢੋ, ਰੰਡ ਨੂੰ ਬਾਹਰ ਕੱਢ ਲਓ। ਉਹ ਬਾਅਦ 'ਚ ਸਾਰੇ ਘਰੇ ਵੜ ਗਏ ਜੀ ਸਾਡੇ।
ਕਿੰਨੇ ਕੁ ਜਣੇ ਸੀ?
ਉਹ 10-15 ਜਣੇ ਹੈਗੇ, ਇੱਕ ਬੂਆ ਦਾ ਮੁੰਡਾ ਆ ਇਹਨਾਂ ਦੇ, ਇੱਕ ਰਿਸ਼ਤੇਦਾਰ ਸੱਦੇ ਹੀ ਘਰੇ।
ਰਿਸ਼ਤੇਦਾਰ ਵੀ ਘਰੇ ਸੱਦੇ ਜੀ।
ਇਹਨਾਂ ਪਹਿਲਾਂ ਪਲਾਨਿੰਗ ਬਣਾਈ ਸੀ, ਕੁਹਾੜੇ, ਟੋਕੀਆਂ, ਸਾਰਾ ਕੁਛ, ਸੋਟੀਆਂ ਸਾਡੇ ਘਰੇ ਵੜ ਕੇ ਮਾਰੇ ਸਾਡੇ।
ਕੌਣ ਕੌਣ ਦਾਖਲ ਹੈ ਤੁਹਾਡੇ 'ਚ, ਕੌਣ ਕੌਣ ਘਾਇਲ ਹੈ?
ਸਾਡੇ 'ਚ ਇੱਕ ਮੈਂ, ਇੱਕ ਮੰਮੀ, ਇੱਕ ਸਿਸਟਰ।
ਮੰਮੀ ਦਾ ਕੀ ਨਾਂ ਹੈ?
ਮੰਮੀ ਸੀਮਾ ਰਾਣੀ ਜੀ।
ਤੇ
ਸਿਸਟਰ ਦਾ ਰਿਤੂ ਬਾਲਾ ਅਤੇ ਵਾਈਫ ਦਾ ਹੈਗਾ ਲਲਿਤਾ। ਇਹਦੇ ਦਾਖਲ ਤਾਂ ਨਹੀਂ, ਉਹਦੇ ਨਾਲ ਲੱਤਾਂ ਮਾਰੀਆਂ ਜੀ ਉਹਦੇ।
ਉਹ ਵੀ ਦਾਖਲ ਹੈ? ਅੱਛਾ, ਪ੍ਰੈਗਨੈਂਟ ਸੀ?
ਹਾਂ, ਪ੍ਰੈਗਨੈਂਟ ਹੈਗੀ ਜੀ।
ਕਿੰਨੇ ਮਹੀਨੇ ਦੀ ਪ੍ਰੈਗਨੈਂਟ ਹੈ?
7 ਮਹੀਨੇ, 7 ਮਹੀਨੇ ਹੋ ਗਏ ਜੀ।
ਕੀ ਰੌਲਾ ਕੀ ਹੈ ਪਿੱਛੋਂ, ਕੀ ਰੌਲਾ ਚੱਲ ਰਿਹਾ?
ਰੌਲਾ ਕੋਰਟ ਮੈਰਿਜ ਕਰਾਈ ਹੈ ਸਾਡੀ, ਬਸ 9 ਮਹੀਨੇ ਹੋ ਗਏ ਜੀ।
ਅੱਛਾ, ਉਹ ਕੌਣ ਸੀ ਜਿਹੜੇ ਇਹਨਾਂ ਦੇ ਮਾਤਾ ਪਿਤਾ ਸੀ ਤੁਹਾਡੀ ਵਾਈਫ ਦੇ?
ਉਹਦੇ ਡੈਡੀ ਹੈਗਾ ਸੀ, ਚਾਚਾ, ਦਾਦਾ ਸਾਰੇ ਹੀ ਸੀਗੇ।
ਦਾਦਾ ਤੇ ਚਾਚੇ ਸਾਰੇ ਪਰਿਵਾਰ ਹੀ ਸੀ ਜੀ।
ਸਾਰਾ ਪਰਿਵਾਰ, ਪਿੱਛੋਂ ਮੁੰਡੇ ਸੱਦੇ ਸੀ ਇਹਨਾਂ ਦੇ, ਦਾਰੂ ਪੀਤੀ ਸੀ ਫੁੱਲ।
ਸਾਰਾ ਪਰਿਵਾਰ। ਠੀਕ ਹੈ, ਕੀ ਮੰਗ ਕਰਦੇ ਹੋ ਕਾਰਵਾਈ ਦੀ ਪੁਲਿਸ ਤੋਂ?
ਮੰਗ ਤਾਂ ਬਸ ਇਹੀ ਕਰਦੇ ਆ, ਇਨਸਾਫ ਚਾਹੀਦਾ ਵਾ। ਦੇਖੋ, ਘਰੇ ਵੜ ਕੇ ਸਾਡੇ ਆ ਕਰਕੇ ਅੱਗੇ ਬਹੁਤ ਵਾਰੀ ਹੋ ਗਿਆ ਜੀ।
ਅੱਛਾ, ਪਹਿਲੇ ਵੀ ਬਹੁਤ।
ਅੱਗੇ ਵੀ ਕੰਮ ਕਰਿਆ ਇਹਨਾਂ ਲੜਾਈ।
ਪਹਿਲੇ ਹੀ ਬਹੁਤ ਵਾਰੀ ਹੋ ਗਿਆ ਜੀ, ਤਾਂ ਕਰਕੇ।
ਠੀਕ ਹੈ।
ਲਲਿਤਾ।
ਕਿੱਥੇ ਰਹਿੰਦੇ ਤੁਸੀਂ?
ਕੇਰਾ ਖੇੜਾ।
ਕੀ ਗੱਲ ਕੀ ਹੋਈ ਹੈ ਤੁਹਾਡੇ ਸਹੁਰੇ ਨਾਲ?
ਉਹ ਅਸੀਂ ਕੋਰਟ ਮੈਰਿਜ ਕਰਾਈ ਸੀ ਤੇ ਉਦੋਂ ਵੀ ਰੰਜਿਸ਼ ਰੱਖਦੇ ਆ, ਤਾਂ ਕਰਕੇ ਕੱਲ੍ਹ ਦਾਰੂ ਪੀ ਕੇ ਆਇਆ ਤੇ ਸਾਡੇ ਵੱਲ ਵੇਖੀ ਜਾਂਦਾ ਸੀਗਾ। ਫਿਰ ਸਾਡੇ ਘਰੇ ਵੜ ਗਏ ਸਾਰੇ ਜਣੇ ਤੇ ਸਾਨੂੰ ਵਾਧੂ ਕੁੱਟਿਆ ਸੀਗਾ। ਮੇਰੇ ਵੀ ਲੱਤਾਂ, ਮੇਰੇ ਡੈਡੀ ਹੋਣੀ ਗਏ ਆ।
ਕੌਣ ਲੋਕ ਹੈ ਜਿਨ੍ਹਾਂ ਨੇ? ਤੁਹਾਡੇ ਪਾਪਾ?
ਹਾਂਜੀ, ਸਾਰੇ ਪਰਿਵਾਰ ਹੀ ਗਏ ਸੀ, ਭੂਆ, ਭੂਆ ਦਾ ਮੁੰਡਾ, ਸਾਰੇ ਸੀਗੇ।
ਤੁਸੀਂ ਵਿਆਹ ਰਜਾਮੰਦੀ ਨਾਲ ਕਰਾਇਆ ਸੀ ਕੋਰਟ ਵਿੱਚ?
ਹਾਂ, ਹਾਂਜੀ, ਸਾਡੀ ਤੇ ਰਜਾਮੰਦੀ ਸੀ।
ਹੁਣ ਤੁਸੀਂ ਇੱਥੇ ਖੁਸ਼ ਹੋ?
ਹਾਂਜੀ।
ਤੇ ਉਸ ਦੇ ਬਾਵਜੂਦ ਵੀ ਰੰਜਿਸ਼ ਰੱਖਦੇ ਆ?
ਹਾਂਜੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਵੀ ਸਾਨੂੰ ਇਨਸਾਫ ਚਾਹੀਦਾ।
ਇਹਦੇ ਵਿੱਚ ਜੀ ਸਾਡੇ ਕੋਲੇ ਅਜੇ ਕੋਈ ਲਿਖਤੀ ਤੌਰ ਤੇ ਜਾਂ ਹਸਪੀਟਲ ਤੋਂ ਕੋਈ ਐਮਐਲਆਰ ਵਗੈਰਾ ਤਾਂ ਸਾਡੇ ਕੋਲੇ ਅਜੇ ਮਸੂਲ ਨਹੀਂ ਹੋਈ ਹੈ, ਪਰ ਮੈਨੂੰ ਹੁਣ ਪਤਾ ਲੱਗਾ ਹੈ ਵੀ ਕਿਰੇ ਕੋਈ ਰਾਤੀ ਆਪਸ ਵਿੱਚ ਕੋਈ ਕਿਸੇ ਦਾ ਝਗੜਾ ਹੋਇਆ ਤਾਂ ਉਹ ਹਸਪੀਟਲ ਐਡਮਿਟ ਹੋਏ ਹੈ, ਪਰ ਅਜੇ ਤੱਕ ਸਾਡੇ ਕੋਲ ਕੋਈ ਐਮਐਲਆਰ ਇਹਨਾਂ ਦੀ ਕੋਈ ਮਸੂਲ ਨਹੀਂ ਹੋਈ ਹੈ। ਐਮਐਲਆਰ ਆ ਜਾਂਦੀ ਹੈ ਤਾਂ ਅਸੀਂ ਜਿਹੜਾ ਹੈਗਾ ਪੜਤਾਲ ਵੀ ਕਰ ਲਾਂਗੇ ਤੇ ਉਹਦੀ ਜੋ ਵੀ ਇਹਨਾਂ ਦੀ ਸਟੇਟਮੈਂਟ ਲੈ ਕੇ ਜੋ ਵੀ ਜਿਹਦੇ ਖਿਲਾਫ ਜਿਹੜੀ ਵੀ ਕਾਰਵਾਈ ਬਣਦੀ ਹੋਊਗੀ, ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ।
ਠੀਕ ਹੈ, ਮਿਹਰਬਾਨੀ।